YouTube page ਤੇ। ਤੇ ਇਸ ਟਾਈਮ ਬਾਈ ਜੀ 1:26 ਹੋਇਆ। ਅੱਜ ਛੁੱਟੀ ਸੀਗੀ ਤੇ ਮੈਂ ਕਿਹਾ ਚਲੋ ਆਪਾਂ ਫੇਰ ਤੁਹਾਡੇ ਨਾਲ ਲਾਈਵ ਦੇ ਵਿੱਚ ਕੁਝ ਅਹਿਮ ਗੱਲਾਂ ਕਰਦੇ ਹਾਂ। ਤੇ ਨਾਲ ਨਾਲ ਬਾਈ ਜੀ ਤੁਹਾਨੂੰ canada ਦੀਆਂ ਕੁਝ ਕੁ ਅਹਿਮ ਗੱਲਾਂ ਤੇ ਸ਼ਾਮ ਦੇ ਬਾਈ ਜੀ ਤਕਰੀਬਨ 7, 7:30 ਵਜੇ ਤੇ india ਦੇ ਸੁਬਾਹ 5 ਕੁ ਵਜੇ ਬਈ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਜਿਹੜੇ ਸਟੂਡੈਂਟ ਆ ਉਹ ਸੜਕਾਂ ਤੇ ਰੁਲਣ ਦੇ ਲਈ ਮਜਬੂਰ ਹੋਏ ਬੈਠੇ ਇੱਥੇ ਤੇ ਕਿਹੜੇ ਕਿਹੜੇ ਮਸਲੇ ਹੈਗੇ ਆ। ਥੋੜ੍ਹਾ ਜਿਹਾ ਕੁਛ ਕੁ ਆਪਾਂ ਹੁਣ ਐਕਸਪਲੇਨ ਕਰਦੇ ਹਾਂ ਤੇ ਕੁਛ ਕੁ ਬਾਈ ਜੀ ਜਦੋਂ ਆਪਾਂ ਲਾਈਵ ਦੇ ਵਿੱਚ ਉਸ ਟਾਈਮ ਆਏ ਉਦੋਂ ਤੁਹਾਡੇ ਨਾਲ ਜਿਹੜੀ ਉਹ ਗੱਲਬਾਤ ਕਰਾਂਗੇ। ਅੱਜ ਲੇਬਰ ਡੇ ਦੇ ਕਾਰਨ ਬਾਈ ਜੀ canada ਦੇ ਵਿੱਚ ਛੁੱਟੀ ਸੀਗੀ ਤੇ ਸਾਰੇ ਲੋਕ ਘਰਾਂ ਦੇ ਵਿੱਚ ਬੈਠੇ ਆ ਤੇ ਕੱਲ੍ਹ ਦੀਆਂ ਬਾਈ ਜੀ ਕੰਮ ਤੇ ਜਾਣ ਦੀਆਂ ਤਿਆਰੀਆਂ ਕਰੀ ਜਾਂਦੇ ਆ। ਕੱਲ੍ਹ ਤੋਂ ਆ ਕੰਮਾਂ ਦੀ ਤਰ੍ਹਾਂ ਲੋਕ ਫੇਰ ਘਰਾਂ ਤੋਂ ਜਿਹੜੇ ਕੰਮਾਂ ਨੂੰ ਨਿਕਲਣਗੇ। ਤੇ ਹੈ ਤਾਂ ਚਲੋ ਬਾਈ ਜੀ ਥੋੜ੍ਹਾ ਜਿਹਾ ਲੇਟ ਅੱਜ ਆਪਾਂ, ਥੋੜ੍ਹਾ ਜਿਹਾ ਰੁਝਾਨ ਸੀ ਕਿਉਂਕਿ 2 ਦਿਨ ਵੈਸੇ ਕੰਮਾਂ ਧੰਦਾ 'ਚ ਨਿਕਲ ਗਏ ਤੇ ਅੱਜ ਬਾਈ ਜੀ ਥੋੜ੍ਹਾ ਜਿਹਾ ਮਾਹੌਲ ਆ, ਕਹਿੰਦੇ ਹੋਰ ਲਾਸਟ ਦਿਨ ਹੋਣ ਕਰਕੇ ਥੋੜ੍ਹਾ ਜਿਹਾ ਹੋਰ ਬਿਜੀ ਹੋ ਗਏ। ਕਹਿੰਦੇ ਵੀ ਇਸ ਟਾਈਮ canada ਬਈ ਠੱਗਾਂ ਦਾ, ਚੋਰਾਂ ਦਾ ਤੇ ਗੈਂਗਸਟਰਾਂ ਦਾ ਜਿਹੜਾ ਉਹ ਗੜ੍ਹ ਬਣਦਾ ਜਾ ਰਿਹਾ। ਅੱਜ ਗਾਇਕ ਏਪੀ ਢਿੱਲੋਂ ਜਿਹੜਾ ਕਾਫੀ ਫੇਮਸ ਸਿੰਗਰ ਹੈਗਾ, ਉਹਦੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਜੀ। ਤੇ ਥੋੜ੍ਹਾ ਟਾਈਮ ਪਹਿਲਾਂ ਬਈ ਗਿੱਪੀ ਗਰੇਵਾਲ ਦੇ ਘਰ ਤੇ ਗੋਲੀਆਂ ਚੱਲ ਗਈਆਂ ਸੀ। ਤੇ ਆਪਣੇ ਵਾਲੇ ਕਹਿੰਦੇ ਆ ਜੀ ਇੱਥੇ ਆਪਾਂ ਬਿਜ਼ਨਸ ਨਹੀਂ ਚਲਾਉਣਾ, ਇੱਥੇ ਤਾਂ ਜੀ ਲੋਕ ਫਿਰੌਤੀਆਂ ਮੰਗਦੇ ਆ। ਹੁਣ ਜੇ ਗਿੱਪੀ ਗਰੇਵਾਲ ਦੇ ਘਰ ਤੇ ਗੋਲੀਆਂ ਚੱਲਣ ਦਾ ਕਾਰਨ ਵੀ ਤੁਸੀਂ ਸਮਝ ਸਕਦੇ ਹੋ। ਇੱਥੇ ਵੀ ਬਾਈ ਜੀ ਲੋਕ ਜਿਹੜੇ ਬਿਜ਼ਨਸਮੈਨ ਆ, ਕੋਈ ਪੈਸੇ ਵਾਲੇ ਹੈਗੇ ਆ, ਇੱਥੇ ਵੀ ਜਿਹੜੇ ਗੈਂਗਸਟਰ ਆ ਉਹ ਵੀ ਫਿਰੌਤੀਆਂ ਮੰਗਦੇ ਆ ਬਾਈ। ਸੇਮ ਗੱਲਾਂ। ਅੱਜ ਏਪੀ ਢਿੱਲੋਂ ਦੇ ਘਰ ਤੇ ਗੋਲੀਆਂ ਚੱਲਣ ਦਾ ਵੀ ਇਹੀ ਕਾਰਨ ਨਿਕਲ ਕੇ ਸਾਹਮਣੇ ਆਊਗਾ ਵੀ ਜਿਹੜਾ ਪੈਸੇ ਬਾਈ ਜੀ ਜਿਹਦੇ ਕੋਲ ਹੁੰਦੇ ਆ, ਜੇ ਉਹ ਨਹੀਂ ਦਿੰਦਾ ਤਾਂ ਬਾਈ ਜੀ ਫਿਰ ਗੋਲੀਆਂ ਜਿਹੜੀਆਂ ਉਹ ਸਹਿਣੀਆਂ ਪੈਂਦੀਆਂ, ਗੋਲੀਆਂ ਚੱਲਦੀਆਂ ਉਹਦੇ ਤੇ। ਤੇ ਬਾਕੀ ਜਿਹੜੇ ਕੋਲ ਕੋਈ ਬਾਈ ਹੁੰਦੇ ਵੀ ਆ ਤੇ ਉਹਦੇ ਬਾਈ ਜੀ ਉਹੋ ਜਿਹੇ ਖਰਚੇ ਵੀ ਵੱਡੇ ਹੁੰਦੇ ਆ।
ਜਿਹੜੇ ਗੈਂਗਸਟਰ ਆ ਉਹਨਾਂ ਨੂੰ ਵੀ ਇਹ ਸਮਝਣਾ ਚਾਹੀਦਾ ਵੀ ਜਿਹੜੀਆਂ ਕੰਪਨੀਆਂ ਤੁਹਾਨੂੰ ਦਿਖਦੀਆਂ ਹੈਗੀਆਂ ਵੀ ਲੱਗਦਾ ਹੈਗਾ ਵੀ ਤੁਹਾਨੂੰ ਇਹਦੇ ਕੋਲ ਬਹੁਤ ਪੈਸਾ ਹੋਊਗਾ, ਪਰ ਬਾਈ ਜੀ ਉਹਨਾਂ ਦੇ ਖਰਚੇ ਵੀ ਵੱਡੇ ਹੁੰਦੇ ਆ। ਇਹ ਗੱਲਾਂ ਵੀ ਨਾਲ ਸਮਝਿਆ ਕਰੋ। ਤੇ ਦੂਜੇ ਨੰਬਰ ਤੇ ਜਿਹੜੇ ਸਟੂਡੈਂਟ ਆ ਬਾਈ ਜੀ, ਇਸ ਟਾਈਮ ਉਹ ਧਰਨਿਆਂ ਤੇ ਬੈਠੇ ਆ ਬਾਹਰ ਸੜਕ ਦੇ ਉੱਤੇ। ਤੁਹਾਨੂੰ ਮੈਂ ਸ਼ਾਮ ਨੂੰ 7 ਵਜੇ ਦਿਖਾ ਕੇ ਆਉਂਗਾ ਤੇ ਮੇਰੇ ਹਿਸਾਬ ਨਾਲ ਉਹ india ਦੇ 5 ਵਜੇ ਹੋਣਗੇ। ਬਾਕੀ ਆਪਾਂ video ਵੀ ਜਿਹੜੀ ਉਹ ਅਪਲੋਡ ਕਰਾਂਗੇ ਉਹਨਾਂ ਦੀ, ਤੁਸੀਂ video ਵੀ ਦੇਖ ਸਕੋਗੇ ਆਪਣੇ ਚੈਨਲ ਤੇ। ਤੇ ਕਿੱਦਾਂ ਜਿਹੜੇ ਜਵਾਕ ਆ ਸਰਕਾਰ ਨੇ ਜਿਹੜੇ ਉਹ ਰੁਲਣ ਦੇ ਲਈ ਮਜਬੂਰ ਕਰਤੇ, ਕਿਉਂਕਿ ਸਰਕਾਰ ਨੇ ਇਹ ਨਹੀਂ ਦੇਖਿਆ ਗਾ ਵੀ ਜਿਹੜੇ ਸਟੂਡੈਂਟ ਸਾਡੇ ਖਾਤੇ ਦੇ ਵਿੱਚ ਲੱਖ ਲੱਖ 2-2 ਲੱਖ ਡਾਲਰ ਆ ਉਹਨਾਂ ਨੇ ਖਾਤੇ 'ਚ ਸਰਕਾਰੀ ਖਜ਼ਾਨੇ 'ਚ ਪਾਏ ਸੀ, ਵੀ ਉਹਨਾਂ ਨੂੰ ਤਾਂ PR ਦੇ ਨਹੀਂ ਰਹੀ। ਤੇ ਪਤਾ ਨਹੀਂ ਯਾਰ ਕਿਹੜੇ ਦਬਾਅ ਥੱਲੇ ਜਿਵੇਂ ਯੂਕਰੇਨ ਤੋਂ ਬੰਦੇ ਬੁਲਾਏ, ਅਫਗਾਨਿਸਤਾਨ ਤੋਂ ਬੰਦੇ ਬੁਲਾਏ, ਜਦੋਂ ਪਤਾ ਸੀ ਤੁਹਾਡੇ ਕੋਲ ਕਪੈਸਿਟੀ ਹੈ ਨਹੀਂ ਗੀ ਕੰਮ ਧੰਦੇ ਦੀ, ਫਿਰ ਤੁਸੀਂ ਨਾ ਬੁਲਾਓ ਬਾਈ ਜੀ, ਕਿਉਂਕਿ ਇਹ ਕੰਟਰੀਆਂ ਵਿਹਲਾਪਣ, ਵਿਹਲਾ ਰਹਿ ਕੇ ਹੈ ਨਾ ਕੋਈ ਰਵੇ ਤਾਂ ਵਿਹਲਾ ਰਹਿ ਕੇ ਇਹਨਾਂ ਕੰਟਰੀਆਂ ਦੇ ਵਿੱਚ ਬਾਈ ਜੀ ਕੋਈ ਰੋਟੀ ਨਹੀਂ ਖਾ ਸਕਦਾ। ਇਹਨਾਂ ਕੰਟਰੀਆਂ ਦੇ ਵਿੱਚ ਵਿਹਲਾ ਰਹਿਣ ਦਾ ਭਾਵ ਇਹ ਆ ਵੀ ਤੁਸੀਂ ਰੋਟੀ ਤੋਂ ਵੀ ਵਾਂਝੇ ਹੋ ਜਾਣਾ, ਤੁਹਾਨੂੰ ਰੋਟੀ ਵੀ ਨਹੀਂ ਮਿਲਣੀ ਇੱਥੇ ਤਾਂ, ਹੈ ਨਾ। ਇਹ ਅਸਲੀ ਹਾਲਾਤ ਆ। ਤੇ ਪਰ ਗੱਲ ਇਹ ਆ ਵੀ ਪਹਿਲਾਂ ਕਮਲਿਆਂ ਨੂੰ ਬਈ ਲੋਕ ਇਹਨਾਂ ਨੇ ਬੁਲਾਏ, ਸਿਰਫ ਇੱਕ ਪਾਸੇ ਧਿਆਨ ਰੱਖਿਆ। ਤੇ ਹੁਣ ਜਿਵੇਂ ਕਹਿ ਦਈਏ ਵੀ ਬਾਕੀ ਬਾਈ ਜੀ ਚੋਰ ਇਕੱਠੇ ਹੋਏ ਆ ਜਿਹੜੇ ਹੁਣ ਸਟੂਡੈਂਟ ਨਵੇਂ ਆਉਂਦੇ ਆ, ਤੇ ਹੁਣ ਚੋਰਾਂ ਦੀਆਂ ਗੱਲਾਂ ਕਰੀਏ ਤਾਂ ਜਿਹੜੇ ਆਪਣੇ ਹੀ ਲੋਕ ਬਾਈ ਜੀ ਇੱਥੇ ਵੱਡੇ ਵੱਡੇ ਰੈਸਟੋਰੈਂਟ ਖੋਲ੍ਹੀ ਬੈਠੇ ਆ, ਵੱਡੇ ਵੱਡੇ ਕੋਈ ਹੋਰ ਕੰਪਨੀਆਂ ਖੋਲ੍ਹੀ ਬੈਠੇ ਆ, ਜਾਂ ਮਕੈਨਿਕ ਦੀਆਂ ਦੁਕਾਨਾਂ ਦੀ ਗੱਲ ਕਰ ਲਈਏ ਹੈ ਨਾ, ਜਿਹੜੇ ਬਿਜ਼ਨਸਮੈਨ ਆ ਵੱਡੇ ਇੱਥੇ, ਤਾਂ ਉਹਨਾਂ ਨੂੰ ਬਾਈ ਜੀ ਚੋਰ ਤਾਂ ਕਿਹਾ ਜਾ ਸਕਦਾ ਵੀ ਪੇ 7-7 8-8 ਡਾਲਰ 'ਤੇ ਬਾਈ ਜੀ ਜਵਾਕਾਂ ਤੋਂ ਕੰਮ ਕਰਾਈ ਜਾਂਦੇ ਆ। ਸਸਤੀ ਲੇਬਰ ਦਾ ਇੱਕ ਜਿਵੇਂ ਕਹਿ ਦਈਏ ਵੀ ਰਾਹ ਬਣਾਤਾ ਕੈਨੇਡੀਅਨ ਗੌਰਮੈਂਟ ਨੇ। ਜਦੋਂ ਲੱਗਦਾ ਸੀਗਾ ਵੀ ਸਾਡੇ ਕੋਲ ਕਪੈਸਿਟੀ ਹੈ ਨਹੀਂ ਗੀ, ਸਾਡੇ ਕੋਲ ਘਰ ਹੈ ਨਹੀਂ ਗੇ, ਸਾਡੇ ਕੋਲ ਮਕਾਨ ਹੈ ਨਹੀਂ ਗੇ, ਹੈ ਨਾ। ਠੀਕ ਹੈ, ਠੀਕ ਹੈ ਜੀ ਨੇਹਾ। ਤੇ ਜਦੋਂ ਤੁਹਾਨੂੰ ਲੱਗਦਾ ਸੀ ਵੀ ਸਾਡੇ ਕੋਲ ਅਸੀਂ ਘਰ ਨਹੀਂ ਨਵੇਂ ਤਿਆਰ ਕੀਤੇ, ਅਸੀਂ ਕੋਈ ਬਿਜ਼ਨਸ ਨਹੀਂ ਨਵੇਂ ਖੜ੍ਹਵਾਏ ਗੇ, ਅਸੀਂ ਕਿਸੇ ਬਿਜ਼ਨਸ ਦੀ ਸਹਾਇਤਾ ਨਹੀਂ ਕੀਤੀ, ਵੀ ਤੁਹਾਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਸੀ ਵੀ ਅਸੀਂ ਜਦੋਂ ਕੈਪੇਬਿਲਿਟੀ ਰੱਖਦੇ ਨਹੀਂ ਹੈਗੇ ਤਾਂ ਆਪਾਂ ਬੁਲਾ ਵੀ ਕਿਉਂ ਰਹੇ ਹਾਂ। ਤੇ ਹੁਣ ਜਿਵੇਂ ਕਹਿ ਦਈਏ ਵੀ ਉਹਨਾਂ ਚੋਰਾਂ ਦਾ ਵੀ ਬਾਈ ਜੀ ਰਾਹ ਪੱਧਰਾ ਹੋ ਗਿਆ। ਹੁਣ ਮਤਲਬ ਕਿ ਹੁਣ ਉਹਨਾਂ ਨੂੰ ਵੀ ਪਤਾ ਲੱਗਿਆ ਪਿਆ ਬਈ ਵੀ ਕਿੱਦਾਂ ਜਿਹੜੇ ਅਸੀਂ ਸਟੂਡੈਂਟਾਂ ਦਾ, ਕਿੱਦਾਂ ਜਿਹੜੇ ਨਵੇਂ ਆਏ ਆ ਉਹਨਾਂ ਨੂੰ ਕੋਲ ਕੰਮ ਹੈ ਨਹੀਂ, ਕਿੰਨਾ ਉਹਦਾ ਫਾਇਦਾ ਚੱਕਣਾ। ਤੇ ਜਿਵੇਂ ਕਹਿ ਦਈਏ ਵੀ ਸਰਕਾਰ ਨੇ ਜਿਹੜੀ ਇੱਕ ਸਸਤੀ ਲੇਬਰ ਜਿਹੜੀ ਉਹ ਇਕੱਠੀ ਕਰਤੀ, ਤੇ ਜਿਹੜੇ ਇੱਥੋਂ ਦੇ ਮੰਨ ਲਾ ਬਿਜ਼ਨਸਮੈਨ ਆ ਬਾਈ ਜੀ, ਉਹ ਪੂਰੀ ਲੇਬਰ ਵੀ ਨਹੀਂ ਦੇ ਰਹੇ। 16.5, ਜੇ ਆਪਾਂ ਅੰਟਾਰੀਓ ਦੀ ਗੱਲ ਕਰੀਏ ਤਾਂ ਮਿਨੀਮਮ ਵੇਜ ਰੇਟ ਇੱਥੇ 16.5 ਪਰ ਘੰਟੇ ਦੀ ਆ, ਪਰ ਲੋਕ ਆ ਜਿਹੜੇ ਉਹ 8-8 ਡਾਲਰ ਤੇ ਜਿਹੜਾ ਜਵਾਕਾਂ ਤੋਂ ਕੰਮ ਕਰਾਈ ਜਾਂਦੇ ਆ। ਤੇ ਬਾਕੀ ਬਾਈ ਜੀ ਇੱਦਾਂ ਦਾ ਮਾਹੌਲ ਬਣਿਆ ਪਿਆ। ਬਾਕੀ ਸਰਕਾਰ ਬਾਈ ਜੀ ਮਾਹੌਲ ਇੱਦਾਂ ਦੇ ਖੜ੍ਹਾ ਕਰੀ ਜਾਂਦੀ ਹੈ ਵੀ ਜਿਹੜੇ ਏਜੰਟ ਹੈਗੇ ਆ ਉਹਨਾਂ ਦੇ ਲਈ ਰਾਹ ਬਣਾਈ ਜਾਂਦੀ ਹੈ ਪੈਸੇ ਲੁੱਟਣ ਦਾ ਬਈ। ਇਸ ਟਾਈਮ PR ਦੇ ਆਪਦੇ ਨੇ ਤਾਂ ਮਾਹੌਲ ਇਹ ਜਿਹੜੇ ਕਰਦੇ ਹੈਗੇ ਆ ਵੀ ਅਸੀਂ PR ਔਖੀ ਕਰ ਰਹੇ ਹਾਂ, ਪਰ PR ਔਖੀ ਕਰਨ ਦੇ ਚੱਕਰਾਂ ਦੇ ਵਿੱਚ ਵਿੱਚ ਬਈ ਏਜੰਟਾਂ ਦਾ ਰਾਹ ਪੱਧਰਾ ਕਰੀ ਜਾਂਦੇ ਪੈਸੇ ਇਕੱਠੇ ਕਰਨ ਦਾ। ਜਿਹੜੇ ਏਜੰਟ ਹੈਗੇ ਆ ਉਹ ਬਾਈ ਜੀ LMIA sale ਕਰੀ ਜਾਂਦੇ ਆ 30-30, 35-35 ਹਜ਼ਾਰ ਦੀਆਂ ਸਟੂਡੈਂਟਾਂ ਨੂੰ, ਕਿਉਂਕਿ ਮਜਬੂਰ ਹੋਣਾ ਪੈ ਰਿਹਾ ਬਈ ਸਟੂਡੈਂਟਾਂ ਨੂੰ LMIA ਲੈਣ ਵਾਸਤੇ, ਕਿਉਂਕਿ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਆ। ਹੁਣ ਮੈਂ ਤੁਹਾਨੂੰ ਸ਼ਾਮ ਨੂੰ ਜਿਹੜਾ ਦਿਖਾਊਂਗਾ ਨਾ ਵੀ ਕਿੱਦਾਂ ਜਿਹੜੇ ਉਹ ਲੋਕ ਆ, ਜਵਾਕ ਆ, ਉਹ ਧਰਨਿਆਂ 'ਤੇ ਬੈਠੇ ਆ। ਧਰਨਿਆਂ 'ਤੇ ਬੈਠਣ ਤੋਂ ਬਾਅਦ ਆ ਜਿਹੜਾ ਹੁਣ ਉਹ ਪ੍ਰੋਟੈਸਟ ਕਰ ਰਹੇ ਆ, ਕਿਉਂਕਿ ਉਹਨਾਂ ਦਾ ਜਿਹੜਾ ਵਰਕ ਪਰਮਿਟ ਆ ਬਈ ਉਹ ਐਕਸਪਾਇਰ ਹੋ ਚੁੱਕਿਆ ਪੂਰੀ ਤਰ੍ਹਾਂ। ਤੇ ਕਿੱਦਾਂ ਜਿਹੜਾ ਸਰਕਾਰ ਉਹਨਾਂ ਨੂੰ ਹੁਣ LMIA ਲੈਣ ਦੇ ਲਈ ਮਜਬੂਰ ਕਰ ਰਹੀ ਹੈ ਇਸ ਟਾਈਮ। ਤੇ LMIA ਦਾ ਰੇਟ ਬਾਈ ਜੀ 30-30, 35-35 ਹਜ਼ਾਰ ਡਾਲਰ ਆ ਜਿਹੜੇ ਏਜੰਟ ਲੈਂਦੇ ਆ। ਫੇਕ LMIA ਜਿਹੜੀਆਂ ਉਹ ਸੇਲ ਕੀਤੀਆਂ ਜਾ ਰਹੀਆਂ, ਪੂਰੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਠੀਕ ਹੈ ਜੀ, ਇਹੋ ਜਿਹੇ ਮਾਹੌਲ ਬਾਈ ਜੀ ਇਸ ਟਾਈਮ canada ਦੇ ਵਿੱਚ ਬਣੇ ਹੋਏ ਆ। ਸੋ ਅੱਜ ਕੋਈ ਬਾਹਲੀ ਗੱਲਬਾਤ ਆਪਣੇ ਤੋਂ ਹੋ ਵੀ ਨਹੀਂ ਰਹੀ, ਬਾਕੀ ਲੇਟ ਹੋ ਗਏ ਜੀ। ਅਫੀਸ਼ੀਅਲ ਆਜ਼ਾਦ ਟੀਵੀ, ਹੈਲੋ ਬਾਈ ਜੀ। ਤੁਹਾਡੇ ਕੋਈ ਆਪਦੇ ਸਵਾਲ ਜਵਾਬ ਹੈਗੇ ਤਾਂ ਬਾਈ ਜੀ ਤੁਸੀਂ ਪੁੱਛ ਸਕਦੇ ਹੋ। ਕੋਈ ਅੱਜ ਆਪਾਂ ਹਾਂ ਥੋੜ੍ਹਾ ਜਿਹਾ ਸਿਹਤ ਸੈੱਟ ਨਹੀਂ ਹੈਗੀ, ਇਸ ਕਰਕੇ ਆਪਾਂ ਕੋਈ ਅੱਜ ਬਾਹਲੀ ਗੱਲਬਾਤ ਆ ਜਿਹੜੀ ਉਹ ਕਰ ਨਹੀਂ ਸਕਦੇ, ਹਨਾ।
ਤੇ ਜਿੰਨਾ ਕੁ ਤੁਸੀਂ ਆਪਣੇ ਚੈਨਲ ਨੂੰ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਬਾਈ ਜੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਕੋਸ਼ਿਸ਼ ਕਰੀਦੀ ਹੁੰਦੀ ਹੈ ਵੀ ਤੁਹਾਨੂੰ ਜਿਹੜੀ ਇੱਥੋਂ ਜਿਹੜੀ ਪ੍ਰੋਪਰ ਜਿਹੜੀ ਜਾਣਕਾਰੀ ਦਈਏ, ਪਰ ਅੱਜ ਥੋੜ੍ਹਾ ਜਿਹਾ ਸਿਹਤ ਨਹੀਂ ਬਈ ਧਿਆਨ ਦੇ ਰਹੀ ਤੇ ਸਿਹਤ ਇਜਾਜ਼ਤ ਨਹੀਂ ਦੇ ਰਹੀ ਬਾਹਲੀ ਗੱਲਬਾਤ ਕਰਨ ਨੂੰ। ਅਗਲੇ ਵੀਕਐਂਡ 'ਤੇ ਆਪਾਂ ਜਿਹੜਾ ਤੁਹਾਡੇ ਨਾਲ ਜੁੜਾਂਗੇ ਦੁਬਾਰਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਤਾਂ ਤੁਸੀਂ ਪੁੱਛ ਸਕਦੇ ਹੋ ਤੇ ਫਿਰ ਆਪਣਾ ਜਿਹੜਾ ਉਹ ਮੈਂ ਲਾਈਵ ਆ ਜਿਹੜਾ ਉਹ ਬੰਦ ਕਰੂੰਗਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।